ਕੀ ਨਾ ਇਹ ਮੈਂ ਵੀ ਇਹ ਬਰਵਾ ਕਰ ਰਿਹਾ ਹਾਂ ਇਹ ਕੀ ਹਾਲਾਤ ਆ ਤੁਹਾਡੇ ਇਲਾਕੇ ਦੇ ਇਹ ਭਾਈ ਇੱਥੇ ਬਹੁਤ ਮਾੜਾ ਹਾਲ ਜੇ ਤਿੰਨ ਚਾਰ ਚਾਂਸ ਹੋ ਗਏ ਆ ਇੱਕ ਕਾਰ ਚੁੱਕੀ ਗਈ ਆ ਕੱਲ ਵਸੋ ਜੇ ਉਹ ਵੀ ਪਤਨ ਲੱਗਾ 11 ਵਜੇ ਲਾਗੇ ਨੇ ਤੇ 2:30 ਵੇ ਨੂੰ ਆਪਣੇ ਵਿਚਾਰੇ ਦੇਖਿਆ ਕਾਰ ਨਹੀਂ ਇੱਥੇ ਇਸ ਤੋਂ ਬਾਅਦ ਇੱਕ ਦੋ ਤਿੰਨ ਚਾਂਸ ਹੋ ਰਹੇ ਇੱਕ ਉਹ ਗਹਿਣਾ ਲੈ ਗਏ ਜੇ ਇੱਕ ਚਾਂਸ ਫਲੇ ਅਮਰੀਕਾ ਰ ਹੋਇਆ ਅਮਰੀਕ ਸਿੰਘ ਖਾਸ ਵਾਲੇ ਨੇ ਇੱਕ ਚਾਂਸ ਉਹਨਾਂ ਦੇ ਹੋਇਆ ਉਹਨਾਂ ਗਹਿਣਾ ਪੈਸਾ ਹੋਇਆ ਕਾਫੀ ਲੱਗੇ ਨੇ ਉਸ ਤੋਂ ਬਾਅਦ ਕੀ ਨਾਮ ਉਹ ਟੋਪੇ ਤੇਜबीर ਸਿੰਘ ਤੇਜबीर ਸਿੰਘ ਮੁੰਡਾ ਵਕੀਲ ਨਾਲ ਲਗਾਦਾ ਇੱਕ ਚਾਂਸ ਹੁਣ ਕਰੂਆ ਉਹਨਾਂ ਦੇ ਕਾਫੀ ਚਾਰੇ ਨੇ ਸਾਨ ਹੋਇਆ ਰੋਜ਼ ਹੀ ਕੋਈ ਨਾ ਕੋਈ ਵਾਰਤ ਹੋਣ ਦੀ ਤੇ ਪਤਾ ਨਹੀਂ ਪ੍ਰਸ਼ਾਸਨ ਕਿੱਥੇ ਬੈਠਾ ਕੋਈ ਇਹਦਾ ਧਿਆਨ ਨਹੀਂ ਜੇ ਪਤਾ ਨਹੀਂ ਕੀ ਸਾਡਾ ਬੰਨਾ ਕੀ ਨਹੀਂ ਇਹਦੇ ਹੱਥੋਂ ਚੀਜ਼ਾਂ ਕੋ ਕੋ ਲੋਕ ਲੈ ਜਾਂਦੇ ਪਰ ਕੋਈ ਕੋਸ਼ਿਸ਼ ਨਹੀਂ ਜੇ ਕੋਈ ਕੱਲ ਆਪਣਾ ਰਾਤ ਨੂੰ ਕੋਈ 3 ਵਜੇ ਨਾਲ ਆਪਣਾ ਇੱਥੇ ਪੋੜੀ ਲਾ ਗਿਆ ਇਸ ਘਰ ਜਾ ਕੇ ਨੇ ਤੇ ਗਲੀ ਵਿੱਚ ਕੁਝ ਬੰਦਿਆਂ ਨੇ ਲੜਕਿਆਂ ਦੇ ਦੇਖਿਆ ਤੇ ਉਹਨਾਂ ਨੇ ਮਾੜਾ ਰੋਲਾ ਪਾਇਆ ਤੇ ਬਚਾ ਹੋਗੇ ਨਹੀਂ ਤੇ ਇੱਥੇ ਵੀ ਪਤਾ ਨਹੀਂ ਕੀ ਕਰ ਲੈਣਾ ਹੈ ਜੀ ਮੇਰਾ ਨਾਮ ਸਤਨਾਮ ਸਿੰਘ ਹੈ ਜੀ ਹੋਇਆ ਜੀ ਕੋਈ ਵਾਕਿਆ ਕੁ ਤਿੰਨ ਐਵੇਂ ਹੈ ਜੀ ਮੈਂ ਤੇ ਆਪਣੇ ਘਰ ਸੁੱਤਾ ਹਾਂ ਤੇ ਮੈਨੂੰ ਇੱਥੋਂ ਦਾ ਗੁਰਵਿੰਦਰਜੀਤ ਸਿੰਘ ਹੈ ਜੀ ਕੋਈ ਨਿਆ ਗੱਡੀ ਆਉਂਦਾ ਜੀ ਆਪਣਾ 407 ਜਿਹੜੀ ਹੈ ਸਵਾਰੀਆਂ ਵਾਲੀ ਉਹ ਚਲਾਉਂਦਾ ਉਹਨੇ ਮੈਨੂੰ ਰਾਤੀ ਫੋਨ ਕੀਤਾ ਕੋ 3:30 ਵਜੇ ਕਿਰਨਦਾਵਾ ਜੀ ਬਾਹਰ ਆਓ ਪੀ ਬਾਹਰ ਇਥੇ ਚੋਰ ਇਹਨਾਂ ਦੇ ਘਰ ਵੜੇ ਆ ਪਰ ਜਿੰਨਾ ਚਿਰ ਨੂੰ ਮੈਂ ਆ ਗਿਆ ਘਰੋਂ ਬਾਹਰ ਆਇਆ ਉਹਨਾਂ ਚਿਰ ਨੂੰ ਨਿਕਲ ਗਏ ਚੋਰ ਪੌੜੀ ਇਥੇ ਜਾਣ ਲੱਗੇ ਛੱਡ ਗਏ ਜੀ ਹੱਸ ਕੇ ਇਸ ਤਰ੍ਹਾਂ ਕੋਈ ਐਕਸੀਕੂਟ ਬੱਚਾ ਚਾਕਾ ਦੇ ਪਹਿਲਾਂ ਤੇ ਉਹ ਇਧਰ ਲੱਗੇ ਹੀ ਆ ਗੇਟ ਨੂੰ ਤਾਲਾ ਤੁਲਾ ਤੋੜਿਆ ਇਹਦਾ ਤੇ ਜਦੋਂ ਉਹ ਲੋਕ ਦੂਜਾ ਵੀ ਵਿੱਚ ਲੱਗਾ ਹੈ ਜੀ ਦੂਸਰਾ ਜਿਹੜਾ ਅੰਦਰ ਵਾਲਾ ਲੋਕ ਹੁੰਦਾ ਉਹ ਉਹਨਾਂ ਕੋ ਟੁੱਟਾ ਨਹੀਂ ਉਹ ਫੇ ਪੌੜੀ ਦੇ ਨਾਲ ਹੀ ਉਤੋਂ ਦੀ ਚੜ੍ਹੇ ਜੀ ਤਰੋਲਾ ਰੋਲਾ ਜੀ ਇੱਥੇ ਸਾਡੇ ਆਪਣੇ ਮਹਾਲੇ ਦਾ ਹੀ ਗੁਰਿੰਦਰਜੀਤ ਸਿੰਘ ਤੇ ਮੁੰਡਾ ਰੰਗ ਰੋਗਨ ਦਾ ਕੰਮ ਕਰਦਾ ਜੀ ਵਿਜੇ ਕੁਮਾਰ ਤੇ ਉਹਦੇ ਨਾਲ ਗੁਰਿੰਦਰਜੀਤ ਦੇ ਨਾਲ ਉਹਦਾ ਬੇਟਾ ਹੈ ਜੀ ਇਹ ਤਿੰਨ ਚਾਰ ਜਾਣੇ ਸੀ ਜਦੋਂ ਇਹ ਮੜੀ ਜਿਨੀਰੀ ਵਗੀ ਆ ਇਹ ਆਪਣੇ ਸੱਤ ਦੇ ਸੁੱਤੇ ਹੀ ਕਿਤੇ ਉੱਠ ਕੇ ਤੇ ਬਾਹਰ ਅੰਦਰ ਫਿਰਦੇ ਸੀ ਉਹਨਾਂ ਨੂੰ ਸੱਕ ਪੈਣ ਦੇ ਜਦੋਂ ਇੱਧਰ ਆਏ ਆ ਥਿਆ ਰਹਿ ਗਏ ਜੀ ਇਹਨਾਂ ਕੋਲ ਪਿਸਟਲ ਸੀ ਦੋਵੇਂ ਜੀ ਇਹਨਾਂ ਕੋਲ ਨਹੀਂ ਕੋਈ ਗੋਲੀ ਚੱਲੀ ਨਹੀਂ ਚੋਰੀ ਕੋਈ ਕੋਈ ਤੇਰਾ ਸਮਾਨ ਉਹਨਾਂ ਦੇ ਕੀਮਤੀ ਕੋਈ 8-10 ਲੱਖ ਦੀ ਹੋਈ ਜਾਣੀ ਸੀ ਜੀ ਕੋਈ ਇਹ ਤੇ ਮਾਮੂਲੀ ਜੀ ਗੱਲ ਆ ਜੀ ਸਮਾਨ ਹੁੰਦਾ ਆਪੋ ਅਮਰੀਕਾ ਰਹਿੰਦੇ ਆ ਨਾਂ ਆਦਾ ਹੈ ਜੀ ਭਪਿੰਦਰ ਸਿੰਘ ਲੰਮੜਦਾਰ ਵਧੀਆ ਇਨਸਾਨ ਨੇ ਉਹ ਤੇ ਬਾਹਰ ਰਹਿੰਦੇ ਨੇ ਆ ਤੇ ਵਿਚਾਰੇ ਚਾਬੀ ਵੀ ਇੱਥੇ ਸਾਨੂੰ ਦੇ ਗਏ ਹੋ ਤੇ ਆ ਗੱਲ ਆ ਪਰ ਚੋਰ ਵੇਂਦੇ ਆ ਜੀ